ਇਹ ਪਿੰਡ ਦੇ ਲੋਕਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਹਿਬਜ਼ਾਦਿਆਂ ਨੂੰ ਆਪਦੇ ਪਿੰਡ ਚੋਂ ਕੱਢ ਦਿੱਤਾ ਸੀਗਾ ਕਿ ਤੁਸੀਂ ਸਾਡੇ ਪਿੰਡ ਚੋਂ ਬਾਹਰ ਚਲੇ ਜਾਓ। ਇਸੇ ਹੀ ਪਿੰਡ ਚੋਂ ਛੋਟੇ ਸਹਿਬਜ਼ਾਦਿਆਂ ਦੀ ਗ੍ਰਿਫਤਾਰੀ ਹੋਈ ਸੀ। ਇੱਥੋਂ ਬੋਰੀਆਂ 'ਚ ਬੰਨ ਕੇ ਸਹਿਬਜ਼ਾਦਿਆਂ ਨੂੰ ਮਰਿੰਡੇ ਲਿਜਾਇਆ ਗਿਆ ਸੀਗਾ। ਇਨ੍ਹਾਂ ਗਲੀਆਂ ਤੇ ਇਨ੍ਹਾਂ ਹੀ ਰਾਹਾਂ ਤੇ ਮਾਤਾ ਗੁਜਰੀ ਜੀ ਛੋਟੇ ਸਹਿਬਜ਼ਾਦਿਆਂ ਨੂੰ ਲੈ ਕੇ ਫਿਰ ਰਹੇ ਸੀਗੇ। ਆਸ-ਪਾਸ ਜੋ ਘਰ ਸੀਗੇ ਉਹਨਾਂ ਦੇ ਬੂਹੇ ਖੜਕਾਏ ਮਾਤਾ ਗੁਜਰੀ ਜੀ ਨੇ ਇਤਿਹਾਸ ਸਾਨੂੰ ਲਿਖਿਆ ਮਿਲਦਾ ਹੈ ਕਿ ਸੱਚ ਦੇ ਨਾਲ ਖੜੋ। ਇਹ ਪਿੰਡ ਹੈਗਾ ਗੰਗੂ ਦਾ ਪਿੰਡ। ਗੰਗੂ ਦਾ ਘਰ ਵੀ ਔਰ ਗੰਗੂ ਜਦੋਂ ਮਾਤਾ ਗੁਜਰੀ ਜੀ ਦੀ ਜਿਹੜੀ ਮੋਹਰਾਂ ਵਾਲੀ ਖੁਰਜੀ ਸੀ ਉਹ ਚੋਰੀ ਕਰਕੇ ਲੈ ਜਾਂਦਾ ਉਸ ਤੋਂ ਬਾਅਦ ਫਿਰ ਉਹ ਤਲਾਹ ਦੇਨ ਚਲਿਆ ਜਾਂਦਾ ਹੈ ਮਾਤਾ ਗੁਜਰੀ ਜੀ ਤੇ ਛੋਟੇ ਸਹਿਜ਼ਾਦੇ ਨੂੰ ਆਪਦੇ ਘਰੋਂ ਕੱਢ ਦਿੰਦਾ ਹੈ ਤਲਾਹ ਦੇਨ ਚਲਿਆ ਜਾਂਦਾ ਹੈ ਮਰਿੰਡੇ ਜਾਨੀ ਖਾਨ ਤੇ ਮਾਨੀ ਖਾਨ ਕੋਲ ਇਤਿਹਾਸਕਾਰ ਲਿਖਦੇ ਨੇ ਕਿ ਮਾਤਾ ਗੁਜਰੀ ਜੀ ਸਿਮਰਨ ਕਰਨ ਲੱਗ ਜਾਂਦੇ ਨੇ ਫਿਰ ਇਹ ਵੀ ਲਿਖਿਆ ਮਿਲਦਾ ਹੈ ਕਿ ਜਿਹੜੇ ਆਸ-ਪਾਸ ਘਰ ਨੇ ਮਾਤਾ ਗੁਜਰੀ ਜੀ ਨੇ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਸੱਚ ਦੇ ਨਾਲ ਖੜੋ ਪਿੰਡ ਸੀਗਾ ਇੱਕ ਬਸੋਂ ਵਾਲਾ ਪਿੰਡ ਸੀਗਾ ਇੱਥੇ ਜਿੰਨੇ ਘਰ ਸੀਗੇ ਆਸ-ਪਾਸ ਉਹਨਾਂ ਦੇ ਦਰਵਾਜ਼ੇ ਖੜਕਾਏ ਫ ਉਹਨਾਂ ਨੇ ਮਾਤਾ ਗੁਜਰੀ ਜੀ ਦੇ ਮੂੰਹ ਤੇ ਦਰਵਾਜ਼ੇ ਬੰਦ ਕਰ ਦਿੱਤੇ ਜਾਨੀ ਖਾਨ ਤੇ ਮਾਨੀ ਖਾਨ ਫਿਰ ਆਉਂਦੇ ਨੇ ਇਸੇ ਪਿੰਡ ਤੋਂ ਹੀ ਗ੍ਰਿਫਤਾਰੀ ਹੁੰਦੀ ਆ ਪਰ ਇਹ ਵੀ ਲਿਖਿਆ ਮਿਲਦਾ ਹੈ ਕਿ ਉਦੋਂ ਦੀ ਜਿਹੜੇ ਇੱਥੇ ਪਿੰਡ ਦੀ ਵਸੋਂ ਸੀ ਮਾਤਾ ਗੁਜਰੀ ਜੀ ਇਹ ਪਿੰਡ ਦੇ ਚੌਧਰੀ ਕੋਲ ਵੀ ਗਏ ਪੰਚਾਇਤ ਨੂੰ ਵੀ ਕਿਹਾ ਕਿ ਤੁਸੀਂ ਸੱਚ ਦੇ ਨਾਲ ਖੜੋ ਕਿਉਂਕਿ ਸੱਚ ਦੇ ਨਾਲ ਖੜਨਾ ਇਸ ਪਰਿਵਾਰ ਦਾ ਇੱਕ ਧਰਮ ਸੀਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚ ਦੇ ਨਾਲ ਖੜੇ ਸੀ ਗੋਬਿੰਦ ਸਿੰਘ ਜੀ ਵੀ ਸੱਚ ਦੇ ਨਾਲ ਖੜੇ ਸੀ ਤਾਂ ਹੀ ਤਾਂ ਪਰਿਵਾਰ ਵਿਛੜਿਆ ਤਾਂ ਹੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ ਪਰ ਉਸੇ ਹੀ ਪਰਿਵਾਰ ਦੀ ਇੱਥੇ ਕੋਈ ਸਹਾਇਤਾ ਨਹੀਂ ਹੋਈ ਇਸ ਪਿੰਡ 'ਚ ਜਦੋਂ ਪੰਚਾਇਤ ਕੋਲ ਗਏ ਤਾਂ ਪੰਚਾਇਤ ਨੇ ਕਿਹਾ ਕਿ ਤੁਸੀਂ ਸਾਡੇ ਪਿੰਡ 'ਚੋਂ ਬਾਹਰ ਚਲੇ ਜਾਓ ਛੋਟੇ ਸਹਿਬਜ਼ਾਦਿਆਂ ਨੂੰ ਲੈ ਕੇ ਇਨ੍ਹਾਂ ਰਾਹਾਂ ਤੋਂ ਦੀ ਹੁੰਦੇ ਹੋਏ ਮਾਤਾ ਗੁ ਇਸ ਪਿੰਡ ਤੋਂ ਬਾਹਰ ਚਲੇ ਜਾਂਦੇ ਨੇ ਇੱਕ ਦਰਖਤ ਕੋਲ ਜਾ ਕੇ ਬੈਠ ਜਾਂਦੇ ਨੇ ਉੱਥੋਂ ਹੀ ਫਿਰ ਗ੍ਰਿਫਤਾਰ ਕੀਤਾ ਗਿਆ ਸੀਗਾ ਗ੍ਰਿਫਤਾਰ ਵੀ ਇੰਨੇ ਜ਼ਾਲਮ ਤਰੀਕੇ ਨਾਲ ਕੀਤਾ ਗਿਆ ਸੀ ਕਿ ਜੋ ਪੱਥਰ ਦਿਲ ਵੀ ਨੇ ਉਹਨਾਂ ਦੀ ਵੀ ਰੂਹ ਕੰਬ ਜੇ ਕਿਉਂਕਿ ਜਾਨੀ ਖਾਂ ਮਾਨੀ ਖਾਂ ਕੋਤਵਾਲ ਸੀਗੇ ਮਰਿੰਡੇ ਦੇ ਜਾਨੀ ਖਾਂ ਮਾਨੀ ਖਾਂ ਕੌਣ ਨੇ ਇਹ ਜਮਕੌਰ ਦੀ ਜੰਗ 'ਚ ਵੀ ਮੌਜੂਦ ਨੇ ਏਰੀਆ ਇਹ ਪੈਂਦਾ ਹੈ ਵਜ਼ੀਰ ਖਾਂ ਦੇ ਅੰਦਰ ਕੋਤਵਾਲ ਜਿਵੇਂ ਹੁਣ ਥਾਣੇ ਹੋ ਗਏ ਉਮੇ ਕੋਤਵਾਲੀ ਸੀਗੀ ਇੱਥੇ ਔਰ ਜਾਨੀ ਖਾਂ ਮਾਨੀ ਖਾਂ ਆਵਦੀ ਸਪਾਈਆਂ ਨੂੰ ਭੇਜਦੇ ਨੇ ਕੁਝ ਲਿਖਦੇ ਨੇ ਕਿ ਉਹ ਖੁਦ ਆਉਂਦੇ ਨੇ ਇੱਥੇ ਆ ਕੇ ਫਿਰ ਮਾਤਾ ਗੁਜਰੀ ਜੀ ਦੇ ਹੱਥ ਬੰਨੇ ਜਾਂਦੇ ਨੇ ਹੱਥ ਬੰਨ ਕੇ ਇੱਕ ਤੋਬਰ ਲਾਲ ਮਿਰਚਾਂ ਉਹ ਚ ਭਰੀਆਂ ਹੋਈਆਂ ਸੀ ਉਹਨਾਂ ਦੇ ਮੂੰਹ ਤੇ ਚੜਾਇਆ ਜਾਂਦਾ ਹੈ ਤੋਬਰ ਮੰਨ ਲਓ ਕਿ ਇੱਕ ਬੋਰੀ ਟਾਈਪ ਲਾਲ ਮਿਰਚਾਂ ਦੇ ਵਿੱਚ ਪਾਈਆਂ ਹੋਈਆਂ ਤਾਂ ਜੋ ਸਾਹ ਘੁੱਟ ਜਾਏ ਮਾਤਾ ਗੁਜਰੀ ਜੀ ਦਾ ਔਰ ਜੋ ਛੋਟੇ ਸਹਿਬਜ਼ਾਦੇ ਸੀ ਇਹ ਵੀ ਲਿਖਿਆ ਮਿਲਦਾ ਹੈ ਕਿ ਉਹਨਾਂ ਨੂੰ ਬੋਰੀਆਂ 'ਚ ਬੰਦ ਕੀਤਾ ਗਿਆ ਬੋਰੀਆਂ 'ਚ ਬੰਦ ਕਰਕੇ ਕੁਝ ਇਤਿਹਾਸਕਾਰ ਗੱਡੇ ਤੇ ਲਿਖਦੇ ਨੇ ਕੁਝ ਇਤਿਹਾਸਕਾਰ ਘੋੜਿਆਂ ਤੇ ਲਿਖਦੇ ਨੇ ਕਿ ਘੋੜਿਆਂ ਤੇ ਲੱਦ ਕੇ ਲੈ ਗਏ ਕੁਝ ਇਤਿਹਾਸਕਾਰ ਲਿਖਦੇ ਨੇ ਗੱਡਿਆਂ ਤੇ ਲੱਦ ਕੇ ਲੈ ਕੇ ਗਏ ਬੂਰੀਆਂ ਚ ਪਏ ਤੜਫ ਰਹੇ ਸੀ ਸਾਹਿਬਜ਼ਾਦੇ ਪਰ ਉਹਨਾਂ ਦੀ ਤੜਫ ਨਾ ਇਸਪਿੰਦ ਨੇ ਸੁਣੀ ਨਾ ਹੀ ਗੰਗੂ ਨੇ ਸੁਣੀ ਨਾ ਹੀ ਜਾਨੀ ਖਾਨ ਮਾਨੀ ਖਾਨ ਸਾਰੇ ਪੱਥਰ ਦਿਲ ਸੀਗੇ ਇਹ ਗੰਗੂ ਦੇ ਜੇ ਆਪਾਂ ਗੱਲ ਕਰੀਏ ਗੰਗੂ ਜਿਹੜਾ ਕਿਰਦਾਰ ਆ ਪਾਪੀ ਕਿਉਂ ਅਸੀਂ ਇਹਨੂੰ ਕਹਿੰਨੇ ਆ ਇਹਨੇ ਸਦੀ ਦਾ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਪਾਪ ਇਹਨੇ ਕੀਤਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੇ ਹਜ਼ਾਰਾਂ ਹੀ ਲੱਖਾਂ ਹੀ ਪਰਿਵਾਰ ਉਜੜਨੋਂ ਬਚਾਏ ਗੁਰੂ ਗੋਬਿੰਦ ਸਿੰਘ ਜੀ ਦੇ ਉਸੇ ਹੀ ਪਰਿਵਾਰ ਨੂੰ ਇਹਨੇ ਕਿਸ ਤਰੀਕੇ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ 7 ਸਾਲ ਤੇ 9 ਸਾਲ ਦੀ ਕੀ ਉਮਰ ਹੁੰਦੀ ਆ ਕਿਵੇਂ ਜੰਗਲਾਂ ਵੇਲਿਆਂ ਵਿੱਚ ਦੀ ਤੋਰੀ ਫਿਰਦਾ ਰਿਆ 85 ਸਾਲ ਦੀ ਬਜ਼ੁਰਗ ਮਾਤਾ ਤੁਸੀਂ ਸੋਚ ਕੇ ਦੇਖੋ 85 ਸਾਲ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਤੋਂ 1 ਕਿਲੋਮੀਟਰ ਮਸਾਂ ਤੁਰਿਆ ਜਾਂਦਾ ਇੱਥੋਂ ਇਸ ਪਿੰਡ ਤੋਂ ਤਕਰੀਬਨ 30 ਕਿਲੋਮੀਟਰ ਦੂਰ ਚੱਕਟੇਰਾ ਹੈ ਜਿੱਥੇ ਕੁੰਮਾ ਮਸ਼ਕੀ ਜੀ ਦਾ ਘਰ ਹੈ ਉਥੋਂ ਲੈ ਕੇ ਆਇਆ ਸੀਗਾ ਤੋਰ ਕੇ ਸਿੱਧਾ ਆਪਣੇ ਪਿੰਡ ਨਹੀਂ ਲਿਆਇਆ ਇੱਥੇ ਨੇੜੇ ਇੱਕ ਕਾਈਨੌਰ ਹੈ ਪਿੰਡ ਇੱਥੋਂ 2 3 4 ਕਿਲੋਮੀਟਰ ਦੂਰ ਹੈ ਉੱਥੇ ਰੋਗ ਲੈਂਦਾ ਹੈ ਕਿਉਂ ਕਿ ਉਹਨੂੰ ਇਹ ਸੀ ਜੇ ਮੈਂ ਆਪਣੇ ਪਿੰਡ ਲੈ ਗਿਆ ਪਹਿਲਾਂ ਆਪਣੇ ਘਰ ਲਿਆਉਂਦਾ ਉਹਦਾ ਕੋਈ ਇਰਾਦਾ ਨਹੀਂ ਸੀਗਾ ਮਾਤਾ ਗੁਜਰੀ ਜੀ ਨੂੰ ਨਹੀਂ ਦੱਸਦਾ ਕਹਿ ਕੇ ਤਾਂ ਉਥੋਂ ਇਹ ਲਿਆਇਆ ਕੁੰਮਾ ਮਸ਼ਕੀ ਜੀ ਕੋਲੋਂ ਵੀ ਮੈਂ ਆਪਣੇ ਘਰ ਲੈ ਕੇ ਚੱਲਿਆ ਪਰ ਇੱਥੇ ਕਾਈਨੌਰ ਦਾ ਤਾਲਾ ਹੈ ਇੱਕ ਰਾਤ ਨੂੰ ਅੱਠ ਕੋ ਦੀ ਰਾਤ ਇਹ ਲਿਖਿਆ ਮਿਲਦਾ ਇਤਿਹਾਸ ਚ ਭਾਈ ਵੀਰ ਸਿੰਘ ਵੱਲ ਲਖਦੇ ਨੇ ਜੁਰਾਵਰ ਸਿੰਘ ਫਤੇ ਸਿੰਘ ਗੁਜਰੀ ਮਾਤਾ ਸਾਥ ਕਾਈਨੌਰ ਕੇ ਤਲ ਪੈ ਵਸੇ ਇੱਕ ਪੁਰ ਰਾਤ ਅਠ ਪੋਦੀ ਰਾਤ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਉਹ ਇੱਕ ਤਲ ਦੇ ਕਿਨਾਰੇ ਸੁੱਤੇ ਪਏ ਸੀ ਅਠ ਪੋਦੀ ਰਾਤ ਆ ਜਿਹੜੀ ਇਹ ਕਿਹੜੀ ਰਾਤ ਆ ਹੁਣ ਯਾਦ ਰੱਖਿਓ ਚੇਤੇ ਕਰੋ ਇਹ ਉਹ ਰਾਤ ਆ ਜਦੋਂ ਇਧਰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜੰਗਲਾਂ ਬੇਲਿਆਂ ਚ ਦਸੰਬਰ ਦੇ ਮਹੀਨੇ ਚ ਜ਼ਮੀਨ ਤੇ ਸੁੱਤੇ ਪਏ ਨੇ ਉਧਰ ਉਹਨਾਂ ਦੇ ਵੱਡੇ ਵੀਰਿਆਂ ਦੀ ਸ਼ਹਾਦਤ ਹੋ ਚੁੱਕੀ ਆ ਇਹ ਉਹ ਦਿਨ ਆ ਕਿ ਧੀਏ ਕਾਲੀ ਰਾਤ ਸੀ ਔਰ ਉਹ ਪਾਪੀ ਫਿਰ ਨਹੀਂ ਲੈ ਕੇ ਜਾਂਦਾ ਘਰ ਥੋੜੀ ਦੂਰ ਘਰ ਹੈ ਉਹਦਾ ਪਲਾਨ ਇਹ ਸੀਗਾ ਕਿ ਇੱਥੇ ਹੀ ਕਾਈਨੌਰ ਦੇ ਤਲਤੇ ਮੈਂ ਖੁਰਜੀ ਲੁੱਟੂੰਗਾ ਤੇ ਮੈਂ ਰਫੂ ਚੱਕਰ ਹੋ ਜਾਊਂਗਾ ਮਾਤਾ ਗੁਜਰੀ ਜੀ ਨੂੰ ਕਿਹਾ ਮੇਰਾ ਪਿੰਡ ਪਤਾ ਕਿਹੜਾ ਘਰ ਪਤਾ ਹੈ ਪਰ ਮਾਤਾ ਗੁਜਰੀ ਜੀ ਨੂੰ ਉੱਥੇ ਉਸ ਰਾਤ ਨੀਂਦ ਨਹੀਂ ਆਉਂਦੀ ਇਹਦਾ ਉਹ ਪਲਾਨ ਫੇਲ ਹੋ ਜਾਂਦਾ ਅਗਲੇ ਦਿਨ ਫਿਰ ਉੱਥੋਂ ਲੈ ਕੇ ਫਿਰ ਆਪਦੇ ਪਿੰਡ ਆਉਂਦਾ ਹੈ ਸਿੱਧਾ ਫਿਰ ਪਿੰਡ ਨਹੀਂ ਆਉਂਦਾ ਪਹਿਲਾਂ ਇੱਥੇ ਜੰਗਲਾਂ ਬੇਲਿਆਂ 'ਚ ਲਈ ਫਿਰਦਾ ਹੈ ਕਿ ਮੈਂ ਘਰੇ ਜਾਣਾ ਆਪਦੇ ਪਿੰਡ ਜਾਨਾ ਪਿੰਡ ਜਾ ਕੇ ਦੇਖਦਾ ਕਿ ਉੱਥੇ ਸ਼ਕਤੀ ਤਾਂ ਨਹੀਂ ਹੈਗੀ ਉੱਥੇ ਮੁਗਲ ਪਹਿਰਾ ਤਾਂ ਨਹੀਂ ਦੇ ਰਹੇ ਸੋਚੋ ਸਾਰੇ ਦਿਨ ਦਾ ਉਸ ਦਿਨ ਸਹਬਜ਼ਾਦਿਆਂ ਨੇ ਮਾਤਾ ਗੁਜਰੀ ਨੂੰ ਕੁਝ ਨਹੀਂ ਸਿਖਾਦਾ ਇੱਕ ਦਿਨ ਪਹਿਲਾਂ ਇਹ ਰੋਟੀ ਲੈ ਕੇ ਗਿਆ ਸੀ ਔਰ ਰੋਟੀ ਵੀ ਕਹੇ ਜੀ ਲੈ ਕੇ ਗਿਆ ਸੀਗਾ ਰੋਟੀ ਲੈ ਕੇ ਗਿਆ ਸੀ ਆਪਦੇ ਘਰੋਂ ਪਹਿਲਾਂ ਤਾਂ ਇਹ ਲਿਖਿਆ ਮਿਲਦਾ ਹੈ ਇਤਿਹਾਸ ਕਿ ਆਪਦੀ ਮਾਂ ਨੂੰ ਆ ਕੇ ਕਹਿੰਦਾ ਹੈ ਕਿ ਜੋ ਮੈਂ ਰੋਟੀ ਲੈ ਕੇ ਚੱਲੇ ਆਂ ਵਿੱਚ ਜ਼ਹਿਰ ਪਾ ਦੇ ਕਿਉਂ ਅਸੀਂ ਪਾਪੀ ਕਹਿੰਨੇ ਆ ਇਹਨੂੰ ਕਹਿੰਦਾ ਜ਼ਹਿਰ ਪਾ ਦੇ ਇਹਦੇ ਵਿੱਚ ਮੈਂ ਮਾਰਦੇ ਨੇ ਗੁਰਗੋਬਿੰਦ ਸਿੰਘ ਜੀ ਦੇ ਪੁੱਤ ਮਾਰ ਦੇਣੀ ਹੈ ਮੈਂ ਗੁਰਗੋਨ ਸਿੰਘ ਜੀ ਦੀ ਮਾਂ ਖਜ਼ਾਨਾ ਉਹਨਾਂ ਦਾ ਲੁੱਟ ਲਿਆਉਣਾ ਇਹਦੀ ਮਾਂ ਇਹਨੂੰ ਲਾਹਨਤਾਂ ਪਾਉਂਦੀ ਆ ਅਗਲੇ ਦਿਨ ਫਿਰ ਜਦੋਂ ਉੱਥੋਂ ਸਵੇਰ ਹੁੰਦੀ ਆ ਫਿਰ ਇਹ ਕਹਿੰਦਾ ਮੈਂ ਆਪਦੇ ਪਿੰਡ ਲੈ ਕੇ ਜਾਣਾ ਪਰ ਸਾਰਾ ਦਿਨ ਪਿੰਡ ਨਹੀਂ ਲੈ ਕੇ ਗਿਆ ਇੱਥੇ ਨੇੜੇ ਇੱਕ ਕੁਟੀਆਏ ਉੱਥੇ ਹੀ ਲੈ ਕੇ ਬੈਠਾ ਰਿਆ ਪੂਰੀ ਰਾਤ ਹੋ ਜਾਂਦੀ ਆ ਸਾਹਿਬ ਜادہ ਨੇ ਕੁਝ ਨਹੀਂ ਖਾਦਾ ਮਾਤਾ ਗੁਜਰੀ ਨੇ ਕੁਝ ਨਹੀਂ ਖਾਦਾ ਫਿਰ ਰਾਤ ਨੂੰ ਆਪਣੇ ਘਰ ਲਿਆਉਂਦਾ ਇੱਥੇ ਜਿਹੜਾ ਕਹਿੰਨੇ ਆ ਨਾ ਸੀ ਮਾਤਾ ਗੁਜਰੀ ਨੇ ਗੰਗੂ ਦੇ ਘਰ ਰਾਤ ਕੱਟੀ ਉਹ ਨੌ ਪੋ ਦੀ ਰਾਤ ਕੱਟੀ ਸੀਗੀ ਇੱਥੇ ਵੀ ਜਦੋਂ ਘਰੇ ਲੈ ਕੇ ਆਉਂਦਾ ਹੈ ਤਾਂ ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਜਿਹੜੀ ਰੋਟੀ ਦਿੱਤੀ ਸੀਗੀ ਗੰਗੂ ਨੇ ਮਾਤਾ ਗੁਜਰੀ ਜੀ ਨੂੰ ਉਹ ਬੇਹੀ ਰੋਟੀ ਸੀਗੀ ਮਸਰ ਦੀ ਦਾਲ ਤੇ ਬੇਹੀ ਰੋਟੀ ਦਾ ਜ਼ਿਕਰ ਮਿਲਦਾ ਹੈ ਇਤਿਹਾਸਕਾਰ ਦੁੰਨਾ ਸਿੰਘ ਹੰਡੂਰੀਆ ਇਹ ਲਿਖਦੇ ਨੇ ਕਿ ਇਹ ਜੀ ਰੋਟੀ ਲੈ ਕੇ ਬੀਨਾ ਉਹ ਰੋਟੀ ਨੂੰ ਖਾਣ ਮਾਤਾ ਗੁਜਰੀ ਜੀ ਨੇ ਜਦੋਂ ਉਹ ਰੋਟੀ ਦੇਖੀ ਪਤਾ ਨਹੀਂ ਕਿੰਨੇ ਦਿਨਾਂ ਦੀ ਪੁਰਾਣੀ ਰੋਟੀ ਲਿਆ ਕੇ ਸਹਬਜ਼ਾਦਿਆਂ ਦੇ ਅੱਗੇ ਮਾਤਾ ਗੁਜਰੀ ਦੇ ਅੱਗੇ ਰੱਖਤੀ ਮਾਤਾ ਗੁਜਰੀ ਜੀ ਨੇ ਕੋਈ ਗੁੱਸਾ ਨਹੀਂ ਕੀਤਾ ਤੇ ਮਾਤਾ ਗੁਜਰੀ ਜੀ ਨੇ ਉਹ ਆਪਦੀ ਜਿਹੜੀ ਉਹਨਾਂ ਕੋਲ ਖੁਰਜੀ ਸੀਗੀ ਮੋਹਰਾਂ ਵਾਲੀ ਉਹਦੇ ਚੋਂ ਇੱਕ ਸਿੱਕਾ ਦਿੱਤਾ ਕਿ ਆ ਕਿ ਨੇੜੇ ਪੁੱਤ ਜੇ ਕੁਝ ਵੀ ਹੈਗਾ ਇਹ ਤਾਂ ਲਿਆ ਇੱਥੋਂ ਫਿਰ ਇਹ ਪਤਾਸੇ ਲੈ ਕੇ ਆਇਆ ਸੀ ਉਹ ਰਾਤ ਛੋਟੇ ਸਹਬਜ਼ਾਦਿਆਂ ਨੇ ਪਤਾਸੇ ਖਾ ਕੇ ਗੁਜ਼ਾਰਾ ਕੀਤਾ ਉਥੇ ਰਾਤ ਨੂੰ ਫਿਰ ਖੁਰਜੀ ਚੋਰੀ ਕਰਦਾ ਹੈ ਕਿਉਂਕਿ ਮਾਤਾ ਗੁਜਰੀ ਨੇ ਯਕੀਨ ਕੀਤਾ ਇਹਦੇ ਤੇ ਕਿੰਨੇ ਦਿਨਾਂ ਬਾਅਦ ਫਿਰ ਉਥੇ ਪਲੰਗ ਨਸੀਬ ਹੋਇਆ ਸੀਗਾ ਕਿੰਨੇ ਦਿਨਾਂ ਬਾਅਦ ਸੁੱਤੇ ਸੀਗੇ ਉਹ 6 ਪੋ ਦੀ ਰਾਤ ਨੂੰ ਆਨੰਦਪੁਰ ਨਗਰ ਛੱਡਿਆ ਹੋਇਆ ਹੈ 7 ਪੋ ਦੀ ਰਾਤ ਕੋਮਾ ਮਸ਼ਕੀ ਦੀ ਝੋਪੜੀ 'ਚ ਸੁੱਤੇ ਉਹ ਵੀ ਦਰਵੇਸ਼ਪੁਰਸ ਇਦਾਂ ਦੇ ਵੀ ਕਰਦਾਰ ਅਸੀਂ ਭੁੱਲ ਜਾਂਨੇ ਆ ਉਹਨੇ ਕੋਈ ਲਾਲਚ ਨਹੀਂ ਕੀਤਾ ਉੱਥੇ ਮਾਤਾ ਲక్ష్ਮੀ ਦਾ ਜ਼ਿਕਰ ਮਿਲਦਾ ਹੈ ਮਾਤਾ ਲక్ష్ਮੀ ਜੀ ਕੁੰਮੇ ਮਸ਼ਕੀ ਦੀ ਝੌਂਪੜੀ ਚ ਰੋਟੀ ਬਣਾ ਕੇ ਲਿਆਏ ਸਾਇਬਜ਼ਾਦਿਆਂ ਵਾਸਤੇ ਉਹਨਾਂ ਦਾ ਵੀ ਸਤਿਕਾਰ ਕਰਿਆ ਕਰੋ ਉੱਥੇ ਫਿਰ ਅਗਲੇ ਦਿਨ ਇਹ ਵੀ ਜ਼ਿਕਰ ਮਿਲਦਾ ਹੈ ਕਿ ਮਾਈ ਲక్ష్ਮੀ ਇੱਕ ਗੱਠੜੀ ਲੈ ਆਉਂਦੀ ਆ ਕੋਈ ਪੁਰਾਣੇ ਕੱਪੜੇ ਹੋਣਗੇ ਕਿ ਮਾਤਾ ਜੀ ਤੁਹਾਡੇ ਕੱਪੜੇ ਕਿਉਂਕਿ ਬਾਰਿਸ਼ ਹੋ ਰਹੀ ਸੀ ਜਦੋਂ ਸਰਸਾ ਨਦੀ ਤੋਂ ਵਿਛੋੜਾ ਪਿਆ ਸੀ ਕਿ ਤੁਹਾਡੇ ਕੱਪੜੇ ਗਿੱਲੇ ਹੋਏ ਹੋਏ ਨੇ ਸਾਬਜ਼ਾਦਿਆਂ ਦੇ ਕੱਪੜੇ ਗਿੱਲੇ ਹੋਏ ਹੋਏ ਨੇ ਪਤਾ ਨਹੀਂ ਕਿਥੋਂ ਮੰਗ ਤੰਗ ਕੇ ਵਿਚਾਰੀ ਲਈ ਆਈ ਹੋਣੀ ਆ ਤੁਸੀਂ ਕੱਪੜੇ ਬਦਲ ਲਓ ਉੱਥੇ ਫਿਰ ਕੱਪੜੇ ਬਦਲੇ ਮਾਤਾ ਗੁਜਰੀ ਨੇ ਸਾਬਜ਼ਾਦਿਆਂ ਦੀ ਵੀ ਬਦਲੇ ਆਪਣੇ ਵੀ ਬਦਲੇ ਹੋਣਗੇ ਉੱਥੋਂ ਫਿਰ ਚੱਲਦੇ ਨੇ ਉੱਥੇ ਹੀ ਫਿਰੇ ਮਿਲਿਆ ਸੀਗਾ ਜੋ ਗੰਗੂਜੀ ਦਾ ਕੰਗੂ ਬਾਰੇ ਵੀ ਇਤਿਹਾਸਕਾਰ ਜੋ ਦੁੰਨਾ ਸਿੰਘ ਹੰਡੂਰੀਆ ਨੇ ਉਹ ਗੰਗੂ ਨਹੀਂ ਲਿਖਦੇ ਜੋ ਪੁਰਾਣਾ ਇਤਿਹਾਸਕਾਰ ਨੇ ਉਹ ਗੰਗੂ ਨੂੰ ਮਸੰਦ ਲਿਖਦੇ ਨੇ ਕਿ ਗੁਰੂ ਘਰ ਦਾ ਮਸੰਦ ਸੀ ਕਈ ਹੁਣ ਰਸੋਈਆ ਲਿਖ ਦਿੰਦੇ ਨੇ ਦੋਨਾ ਸਿੰਘ ਹੰਡੂਰੀਆ ਦੋ ਜਣਾਂ ਦਾ ਜ਼ਿਕਰ ਕਰਦਾ ਏ ਤੁੰਮਾ ਤੇ ਦਰਬਾਰੀ ਕਿ ਦੋ ਮਸੰਦ ਸੀਗੇ ਉਹ ਲੈ ਕੇ ਆਏ ਸੀ ਉਹਨਾਂ ਚੋਂ ਇੱਕ ਰਹਿ ਗਿਆ ਦੂਸਰਾ ਫਿਰ ਇਸ ਜਿਹੜਾ ਸਹੇੜੀ ਪਿੰਡ ਸੀਗਾ ਉੱਥੇ ਲੈ ਆਇਆ ਪਿੰਡ ਦਾ ਇਹੀ ਜ਼ਿਕਰ ਮਿਲਦਾ ਹੈ ਨਾਮ ਵੱਖ-ਵੱਖ ਮਿਲਦੇ ਨੇ ਹੁਣ ਇਹਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਜਿਹੜਾ ਤੁੰਮਾ ਜਾਂ ਦਰਬਾਰੀ ਦੋ ਨਾਮ ਮਸੰਦਾਂ ਦੇ ਲਏ ਜਾਂਦੇ ਨੇ ਕਿ ਜਿਹੜੇ ਸਾਹਿਬਜ਼ਾਦੇ ਨੂੰ ਲੈ ਆਏ ਉਹਨਾਂ ਚੋਂ ਇੱਕ ਹੈ ਜਿਹੜਾ ਤੁੰਮਾ ਜਾਂ ਦਰਬਾਰੀ ਉਹਦਾ ਨਾਮ ਹੀ ਗੰਗੂ ਹੋਵੇ ਕਿਉਂ ਗੰਗੂ ਜ਼ਿਆਦਾ ਪ੍ਰਚਲਿਤ ਹੋ ਗਿਆ ਹੈ ਫਿਰ ਉਹ ਜਦੋਂ ਆਪਦੇ ਘਰੇ ਲਿਆਉਂਦਾ ਹੈ ਕਿਸ ਤਰੀਕੇ ਨਾਲ ਫਿਰ ਉਹ ਵਰਤਾਵ ਕਰਦਾ ਹੈ ਫਿਰ ਰਾਤ ਨੂੰ ਯਕੀਨ ਕਰਕੇ ਮਾਤਾ ਗੁਜਰੀ ਜੀ ਸੌਂ ਗਏ ਕਿਉਂਕਿ ਉਹ ਬੜਾ ਮਿੱਠਾ ਪਿਆਰਾ ਹੋ ਕੇ ਇਹ ਲੈ ਕੇ ਆਇਆ ਸੀ ਕਿ ਕਿ ਇਹ ਬੱਚਿਆਂ ਨੂੰ ਮੈਂ ਇਹਨਾਂ ਦੇ ਪਿਤਾ ਕੋਲ ਲੈ ਕੇ ਜਾਊਂਗਾ ਮਾਤਾ ਗੁਜਰੀ ਜੀ ਕਿਉਂਕਿ ਉਹ ਮਸੰਦ ਸੀਗਾ ਪਹਿਲਾਂ ਇਹ ਲਿਖਿਆ ਜਾਂ ਰਸੋਈਆ ਸੀਗਾ ਤਾਂ ਇੱਕ ਯਕੀਨ ਕਰ ਲਿਆ ਇੱਥੇ ਫਿਰ ਨੌ ਬੋਦੀ ਰਾਤ ਨੂੰ ਘਰੇ ਸੌ ਜਾਂਦੇ ਨੇ ਉਹਦੇ ਪਲੰਗ ਤੇ ਰਾਤ ਨੂੰ ਫਿਰ ਉਹ ਖੁਰਜੀ ਚੋਰੀ ਕਰਦਾ ਹੈ ਰਾਤ ਨੂੰ ਹੀ ਇੱਥੇ ਨੇੜੇ ਲਗਾਉਂ ਦਿੰਦਾ ਹੈ ਖੁਰਜੀ ਖੁਰਜੀ ਨੇ ਚੋਰੀ ਕਰ ਲਈ ਮਾਤਾ ਗੁਜਰੀ ਜੀ ਇਹਦੇ ਤੇ ਗੁੱਸੇ ਨਹੀਂ ਹੋਏ ਉਹਨੇ ਕਿਹਾ ਕਿ ਹਾਂ ਕੋਈ ਗੱਲ ਨਹੀਂ ਪੁੱਤ ਮੇਰਾ ਖਜ਼ਾਨਾ ਤਾਂ ਸਾਹਿਬਜ਼ਾਦੇ ਨੇ ਆ ਮੇਰੇ ਪੋਤੇ ਨੇ ਖਜ਼ਾਨਾ ਕੋਈ ਨਾ ਆਪਾਂ ਹੋਰ ਲੈ ਲਾਂਗੇ ਜਦੋਂ ਇਹ ਮੇਰੇ ਪੋਤੇ ਆਪਦੇ ਪਿਤਾ ਕੋਲ ਪਹੁੰਚ ਗਏ ਤਾਂ ਤੈਨੂੰ ਹੋਰ ਵੀ ਖਜ਼ਾਨਾ ਦੇ ਦਾਂਗੇ ਉਹਨੂੰ ਇਹ ਗੱਲ ਚੁਭ ਗਈ ਕਿਉਂਕਿ ਇੱਥੇ ਉਹਦਾ ਲਾਲਚ ਹੋਰ ਵੱਧ ਚੁੱਕਿਆ ਸੀਗਾ ਔਖੀ ਘੜੀ ਸੀਗੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਫਿਰ ਉਹਨੂੰ ਇਹ ਸੀ ਕਿ ਇਹਨਾਂ ਨੂੰ ਮੈਂ ਫੜਾਵਾਂ ਤੇ ਹੋਰ ਨਾਮ ਲਵਾਂ ਇਥੋਂ ਫਿਰ ਉਹ ਜਾਂਦਾ ਹੈ ਮਰਿੰਡੇ ਕਤਵਾਲੀ ਕਿਉਂਕਿ ਨੇੜੇ ਮਰਿੰਡੇ ਦੀ ਪੈਂਦੀ ਸੀ ਜਾਨੀ ਖਾਨ ਤੇ ਮਾਨੀ ਖਾਨ ਉੱਥੋਂ ਦੇ ਕਤਵਾਲ ਸੀਗੇ ਉਹ ਵੀ ਵਜ਼ੀਰ ਖਾਨ ਦੇ ਇੱਕ ਤਰੀਕੇ ਦੇ ਚਮਚੇ ਸੀਗੇ ਕਿਉਂਕਿ ਅਧਿਕਾਰੀ ਸੀਗੇ ਉਹਦੇ ਅੰਡਰ ਆਉਂਦੇ ਸੀਗੇ ਚਮਕੌਰ ਦੀ ਗੜੀ 'ਚ ਹੁਣੇ-ਹੁਣੇ ਉਹ ਹਾਰ ਕੇ ਆਏ ਸੀ ਗੁਰੂ ਗੋਬਿੰਦ ਸਿੰਘ ਜੀ ਤੋਂ ਉੱਥੋਂ ਫਿਰ ਜਦੋਂ ਉਹਨਾਂ ਨੂੰ ਖਬਰ ਮਿਲਦੀ ਆ ਤਾਂ ਉਹ ਫਿਰ ਸਪਾਹੀ ਭੇਜਦੇ ਨੇ ਮਾਤਾ ਗੁਜਰੀ ਜੀ ਨੇ ਹੈ ਜੀ ਦਿਨ ਇਹ ਜੀਆਂ ਰਾਤਾਂ ਕਦੇ ਨਹੀਂ ਦੇਖਿਆ ਹੋਣੀਆਂ ਇਹ ਜਿਹੇ ਹਾਲਾਤ ਕਦੇ ਨਹੀਂ ਦੇਖੇ ਹੁਣੇ ਕਿਵੇਂ ਉਹ ਦੰਨਾ ਸਿੰਘਾ ਡੂਰੀਆ ਲਿਖਦੇ ਨੇ ਕਿ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਦੋਂ ਇਹ ਗਲੀਆਂ 'ਚ ਜਾ ਰਹੇ ਸੀ ਤਾਂ ਉਹਨਾਂ ਨੇ ਕੱਲਾ ਕੱਲਾ ਦਰਵਾਜ਼ਾ ਖੜਕਾਇਆ ਕਿਹਾ ਕਿ ਸੱਚ ਨਾਲ ਖੜੋ ਨਹੀਂ ਖੜਿਆ ਕੋਈ ਪਿੰਡ ਵਾਲਿਆਂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪਿੰਡ 'ਚੋਂ ਕੱਢ ਦਿੱਤਾ ਸੀ ਹੁਣ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਪਿੰਡ ਦੇ ਬਾਹਰ ਇੱਕ ਦਰਖਤ ਥੱਲੇ ਬੈਠੇ ਨੇ ਉੱਥੇ ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਗ੍ਰਿਫਤਾਰ ਵੀ ਕਿਹੜੇ ਤਰੀਕੇ ਨਾਲ ਕੀਤਾ ਜਾਂਦਾ ਹੈ ਉਹ ਤੁਹਾਨੂੰ ਦੱਸ ਚੁੱਕੇ ਹਾਂ ਮਾਤਾ ਗੁਜਰੀ ਦੇ ਹੱਥ ਬੰਨੇ ਜਾਂਦੇ ਨੇ ਸਾਹਿਬਜ਼ਾਦਿਆਂ ਨੂੰ ਬੋਰੀਆਂ 'ਚ ਬੰਦ ਕੀਤਾ ਜਾਂਦਾ ਹੈ ਗੱਡੇ ਤੇ ਲਾਦ ਕੇ ਫਿਰ ਇੱਥੋਂ ਮਰਿੰਡੇ ਲੈ ਆਇਆ ਮਰਿੰਡੇ ਲੈ ਜਾਣ ਤੋਂ ਬਾਅਦ ਫਿਰ ਮਰਿੰਡੇ ਇੱਕ ਰਾਤ ਰੱਖਿਆ ਜਾਂਦਾ ਹੈ 10 ਪੋਦੀ ਰਾਤ ਫਿਰ ਮਰਿੰਡੇ ਲੈ ਆਇਆ ਜਾਂਦਾ ਹੈ ਜਾਨੀ ਖਾਨ ਤੇ ਮਾਨੀ ਖਾਨ ਫਿਰ ਉੱਥੇ ਡਰਾਬੇ ਦਿੰਦੇ ਨੇ ਉੱਥੋਂ ਫਿਰ ਤਸੱਦਦ ਦਾ ਦੌਰ ਸ਼ੁਰੂ ਹੋ ਜਾਂਦਾ ਹੈ ਕਈ ਵਾਰ ਅਸੀਂ ਇਹ ਸੋਚਦੇ ਹਾਂ ਕਿ ਸਰਹੰਦ ਹੀ ਤਸ਼ੱਦਦ ਦਿੱਤੇ ਗਏ ਉੱਥੇ ਹੀ ਸਾਹਿਬਜ਼ਾਦਿਆਂ ਨੂੰ ਨੀਹਾਂ ਚ ਚਣਿਆ ਗਿਆ ਉਸ ਤੋਂ ਪਹਿਲਾਂ ਤਸ਼ੱਦਦ ਦਿੱਤੇ ਗਏ ਪਰ ਸੋਚ ਕੇ ਦੇਖੋ ਕੋਤਵਾਲ ਕੋਤਵਾਲ ਕੌਣ ਹੁੰਦੇ ਨੇ ਉਸ ਟਾਈਮ ਦੀ ਪੁਲਿਸ ਸੀਗੀ ਉਹ ਕਿ ਉਹਨਾਂ ਨੇ ਬਹੁਤ ਮਿੱਠਾ ਬੋਲਿਆ ਹੋਵੇਗਾ ਸਾਹਿਬਜ਼ਾਦਿਆਂ ਨੂੰ ਨਹੀਂ ਉਹਨਾਂ ਨੇ ਪੂਰੇ ਡਰਾਬੇ ਦਿੱਤੇ ਪੂਰਾ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਸੀ ਕਿ ਆਪਦਾ ਧਰਮ ਬਦਲ ਲੈਣ ਅਸੀਂ ਵਜ਼ੀਰ ਖਾਨ ਕੋਲ ਜਦੋਂ ਜਾਈਏ ਵਜ਼ੀਰ ਖਾਨ ਨੂੰ ਇਹ ਖੁਸ਼ਖਬਰੀ ਦਈਏ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ ਧਰਮ ਅਸੀਂ ਬਦਲਤਾ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਦਾ ਧਰਮ ਅਸੀਂ ਬਦਲਤਾ ਹੁਣ ਸਾਨੂੰ ਵੱਡੇ ਨਾਮ ਔਰੰਗਜ਼ੇਬ ਤੋਂ ਵਜ਼ੀਰ ਖਾਨ ਤੋਂ ਮਿਲਣਾ ਪਰ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਇਹਨਾਂ ਦੇ ਦਾਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਜ਼ਾਰਾਂ ਲੱਖਾਂ ਲੋਕਾਂ ਦਾ ਧਰਮ ਬਚਾਇਆ ਫਿਰ ਇਹ ਕਿਵੇਂ ਆਪਦਾ ਧਰਮ ਬਦਲ ਲੈਣਦੇ ਉੱਥੋਂ ਫਿਰ ਵਜ਼ੀਰ ਖਾਨ ਨੂੰ ਸੁਨੇਹਾ ਭੇਜਿਆ ਗਿਆ ਵਜ਼ੀਰ ਖਾਨ ਜਿਹੜਾ ਹੁਣੇ-ਹੁਣੇ ਚਮਕੌਰ ਦੀ ਜੰਗ ਗੁਰਗੋਬਿੰਦ ਸਿੰਘ ਜੀ ਤੋਂ ਹਾਰ ਕੇ ਆਇਆ ਸੀ ਜਿਹੜਾ ਇਹ ਕਹਿੰਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਉਹਦੇ ਚੰਦਕ ਸਿੱਖਾਂ ਮੁਠੀ ਪਰ ਸਿੱਖਾਂ ਨੂੰ ਚਮਕੌਰ ਦੀ ਗੜੀ 'ਚ ਮੈਂ ਮਿੰਟਾਂ 'ਚ ਹਰਾ ਦੂੰਗਾ ਮਿੰਟਾਂ 'ਚ ਮਾਰ ਦੂੰਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਕੈਦ ਕਰਕੇ ਲੈ ਕੇ ਜਾਵਾਂਗੇ ਅਸੀਂ ਉਹ 40 ਸਿੰਘ ਫਿਰ ਕਿਵੇਂ ਲੱਖਾਂ ਦੀ ਫੌਜ ਨਾਲ ਲੜੇ ਤੇ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਤਾੜੀ ਮਾਰ ਕੇ ਫਿਰ ਚਮਕੌਰ ਦੀ ਗੜੀ 'ਚੋਂ ਨਿਕਲੇ ਇਹ ਹਾਰ ਬਰਦਾਸ਼ਤ ਨਹੀਂ ਸੀ ਕਰ ਪਾਇਆ ਵਜ਼ੀਰ ਖਾਨ ਉਹਨੂੰ ਜਦੋਂ ਸੁਨੇਹਾ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਮਾਤਾ ਸਾਡੇ ਕੋਲ ਕੈਦ ਨੇ ਫਸਦਾ ਹੈ ਉੱਚੀ ਉੱਚੀ ਉਹ ਹੰਕਾਰਿਆ ਹੋਇਆ ਉਹ ਕਹਿੰਦਾ ਮੇਰੇ ਕੋਲ ਲੈ ਕੇ ਆਓ ਉੱਥੇ ਫਿਰ ਪ ਪਲੈਨਿੰਗਾਂ ਕੀ ਬਣਾ ਰਹੇ ਨੇ ਜਿਹੜੇ ਆਪਦੇ ਆਪ ਨੂੰ ਵੱਡੇ ਵੱਡੇ ਸਮਝਦੇ ਸੀ ਕਿ ਅਸੀਂ ਬਾਦਸ਼ਾਹ ਸੀ ਸੂਬੇਦਾਰ ਅਸੀਂ ਫੌਜਦਾਰ ਉਹ ਪਲੈਨਿੰਗ ਕਰ ਰਹੇ ਨੇ ਉਸ ਰਾਤ ਕੇ ਅਗਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ 7 ਸਾਲ ਦੇ 9 ਸਾਲ ਦੇ ਪੁੱਤਰਾਂ ਨੂੰ ਕਿਵੇਂ ਡਰਾਇਆ ਜਾਵੇ ਕਿਵੇਂ ਉਹਨਾਂ ਦਾ ਧਰਮ ਬਦਲਿਆ ਜਾਵੇ ਇਹ ਤਾਕਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਕਈ ਵਾਰ ਕਹਿੰਦੇ ਨੇ ਉਹ ਬਾਲ ਸੀਗੇ ਉਹ ਬਾਲ ਨਹੀਂ ਸੀਗੇ ਦੁਨਿਆਵੀ ਤੌਰ ਤੇ ਨਾ ਉਹਨਾਂ ਨੂੰ ਦੇਖਿਆ ਜਾਵੇ ਉਹ ਸਾਡੇ ਬਾਬੇ ਨੇ ਦੁਨਿਆਵੀ ਤੌਰ ਤੇ ਜਿਸਮਾਨੀ ਤੌਰ ਤੇ ਉਮਰਾਂ ਉਹਨਾਂ ਦੀਆਂ ਛੋਟੀਆਂ ਸੀਗੀਆਂ ਪਰ ਜਿਗਰੇ ਉਹਨਾਂ ਦੇ ਉਹ ਬਹੁਤ ਵੱਡੇ ਸੀਗੇ ਵੱਡੇ ਵੱਡੇ ਸੂਬੇਦਾਰ ਵਜ਼ੀਰ ਖਾਨ ਇਹ ਵੱਡੇ ਵੱਡੇ ਫੌਜਦਾਰ ਸੂਬੇਦਾਰ ਇਹ ਹੈਰਾਨ ਹੀ ਪਾਏ ਉਹਨਾਂ ਨੂੰ ਉੱਥੇ ਜਾ ਕੇ ਵੀ ਫਿਰ ਕਿਵੇਂ ਉਹ ਛੋਟਾ ਦਰਵਾਜ਼ਾ ਖੋਲਿਆ ਗਿਆ ਕਿ ਫਰਸੀ ਸ਼ਲਾਮ ਕਰੋ ਵਜ਼ੀਰ ਖਾਨ ਦੇ ਜਿਹੜੇ ਫੌਜੀ ਸੀਗੇ ਉਹਨਾਂ ਨੇ ਕਿਹਾ ਕਿ ਫਰਸੀ ਸ਼ਲਾਮ ਕਰੋ ਵਜ਼ੀਰ ਖਾਨ ਨੂੰ ਕਰਕੇ ਦਿਖਾਈ ਪਹਿਲਾਂ ਉੱਥੇ ਵੀ ਫਿਰ ਗੁਰੂਦੇਵ ਸਿੰਘ ਗੁਰੂਦੇਵ ਪੁੱਤਰ ਫਿਰ ਕਿਵੇਂ ਉਹਨਾਂ ਨੇ ਜਕਾਰਾ ਲਾਇਆ ਤੂਬੇ ਦੀ ਕਚਹਿਰੀ 'ਚ ਇਹ ਉਹ ਪਿੰਡ ਆ ਇਹ ਸਾਰਾ ਪਿੰਡ ਤੁਹਾਨੂੰ ਦਿਖਾਇਆ ਹੈ ਅਸੀਂ ਇਹ ਉਹ ਗਲੀਆਂ ਨੇ ਜਿੱਤੋਂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੇ ਚਰਨ ਕਦੇ ਪਏ ਹੋਣਗੇ ਔਖੀ ਦੀ ਘੜੀ ਸੀਗੀ ਉਹ ਪਰ ਇਹ ਪਿੰਡ ਨਾਲ ਬਾਅਦ ਚ ਕੀ ਹੋਇਆ ਗੰਗੂ ਨਾਲ ਬਾਅਦ ਚ ਕੀ ਹੋਇਆ ਇਹ ਲਿਖਿਆ ਮਿਲਦਾ ਹੈ ਕਿ ਜਿਹੜੇ ਲਾਲਚ ਚ ਗੰਗੂ ਨੇ ਸਾਹਿਬਜ਼ਾਦਿਆਂ ਨਾਲ ਧੋਖਾ ਕੀਤਾ ਮਾਤਾ ਗੁਜਰੀ ਜੀ ਨਾਲ ਧੋਖਾ ਕੀਤਾ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਧੋਖਾ ਗੰਗੂ ਜੇ ਧੋਖਾ ਨਾ ਕਰਦਾ ਤਾਂ ਜਾਣਾ ਸੀਗਾ ਰੋਪੜ ਰੋਪੜ ਲੈ ਕੇ ਜਾਣਾ ਸੀ ਉਹਨੇ ਕਿਉਂਕਿ ਰੋਪੜ ਜਿਉ ਚਲਿਆ ਜਾਂਦਾ ਤਾਂ ਛੋਟੇ ਸਾਹਿਬਜ਼ਾਦੇ ਆਪਣੇ ਮਾਤਾਵਾਂ ਨੂੰ ਮਿਲ ਲੈਂਦੇ ਮਾਤਾ ਸੁੰਦਰੀ ਜੀ ਮਾਤਾ ਸਾਹਿਬਕੌਰ ਜੀ ਰੋਪੜ ਸੀਗੇ ਉੱਥੋਂ ਫਿਰ ਉਹ ਅੱਗੇ ਦਿੱਲੀ ਨੂੰ ਗਏ ਨੇ ਨਹੀਂ ਲੈ ਕੇ ਗਿਆ ਇਹ ਉਹ ਮੋਹਰਾਂ ਦੇ ਲਾਲਚ ਚ ਨਹੀਂ ਲੈ ਕੇ ਗਿਆ ਉਹ ਮੋਹਰਾਂ ਇਹਨੇ ਨੇੜੇ ਦੱਬੀਆਂ ਸੀਗੀਆਂ ਆਪਦੇ ਘਰ ਦੇ ਨੇੜੇ ਸੀ ਪਿੰਡ ਦੇ ਨੇੜੇ ਬਾਅਦ ਚੋਂ ਜਦੋਂ ਵਜ਼ੀਰ ਖਾਨ ਉਹਨਾਂ ਨੂੰ ਪਤਾ ਲੱਗਿਆ ਕਿ ਇਹਨੇ ਮੋਹਰਾਂ ਚੋਰੀ ਕੀਤੀਆਂ ਨੇ ਫਿਰ ਜਿਹੜੇ ਉਹਦੇ ਅੱਗੇ ਉਹ ਹੋਰ ਸੀਗੇ ਸਿਪਾਹੀ ਜਾਂ ਜਿਹੜੇ ਵੱਡੇ ਅਹੁਦੇਦਾਰ ਸੀ ਉਹ ਕਹਿੰਦੇ ਵੀ ਮੋਹਰਾਂ ਸਾਨੂੰ ਦੇ ਇਹਨੂੰ ਫਿਰ ਉਹਨਾਂ ਨੇ ਧਮਕਾਇਆ ਸਾਹਿਬਜ਼ਾਦੈ ਨੂੰ ਸ਼ਹੀਦ ਕਰਨ ਤੋਂ ਬਾਅਦ ਫਿਰ ਉੱਥੇ ਇਹਨੂੰ ਗਿਆ ਕਿ 10 ਮੋਹਰਾਂ ਕਿੱਥੇ ਨੇ ਉਹਦੇ ਨਾਲ ਸਪਾਹੀ ਭੇਜੇ ਜਿੱਥੇ ਨੇ ਮੋਹਰਾਂ ਦੱਬੀਆਂ ਸੀ ਉੱਥੇ ਲੈ ਕੇ ਗਿਆ ਸਪਾਹੀਆਂ ਨੂੰ ਸਪਾਹੀ ਕੋਲ ਖੜੇ ਨੇ ਨੇਜੇ ਚੱਕੀ ਵਰਸ਼ੇ ਚੱਕੀ ਇਹ ਪੱਟੀ ਜਾ ਰਿਹਾ ਮੋਹਰਾਂ ਜਿੱਥੇ ਦੱਬੀਆਂ ਨੇ ਮੋਹਰਾਂ ਮਿਲ ਹੀ ਨਹੀਂ ਰਹੀਆਂ ਮੋਹਰਾਂ ਮਿਲੀਆਂ ਹੀ ਨਹੀਂ ਉਹਨਾਂ ਨੇ ਫਿਰ ਕੁੱਟਿਆ ਇਹਨੂੰ ਬੁਰੇ ਤਰੀਕੇ ਨਾਲ ਇਹਦੀ ਬਹੁਤ ਬੇਇੱਜ਼ਤੀ ਕੀਤੀ ਬਹੁਤ ਕੁੱਟਮਾਰ ਕੀਤੀ ਉਸ ਤੋਂ ਬਾਅਦ ਫਿਰ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਇਹ پاگل ਹੋ ਗਿਆ ਸੀ। ਇਸੇ ਹੀ ਪਿੰਡ ਦੀਆਂ ਗਲੀਆਂ 'ਚ ਇਹ پاگل ਹੋ ਕੇ ਘੁੰਮਦਾ ਰਹਿੰਦਾ ਸੀਗਾ। ਫਿਰ ਜਦੋਂ ਸਿੱਖ ਕੌਮ ਦੇ ਮਹਾਨ ਜਰਨੈਲ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪੜਾ ਲੈ ਕੇ ਜਦੋਂ ਦੱਖਣ ਦੀ ਧਰਤੀ ਤੋਂ ਚੱਲਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹ ਫਿਰ ਸਰਹੰਦ ਫਤਿਹ ਕਰਦੇ ਨੇ 1710 'ਚ ਉਸ ਤੋਂ ਬਾਅਦ ਫਿਰ ਕੱਲੇ-ਕੱਲੇ ਉਹ ਪਾਪੀ ਨੂੰ ਸੌਦਾ ਲਾਉਂਦੇ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਨਾਲ ਮਾੜੀਆਂ ਕੀਤੀਆਂ ਸੀਗੀਆਂ। ਜਿਨ੍ਹਾਂ ਨੇ ਧੋਖਾ ਦਿੱਤਾ ਸੀਗਾ ਕਿਵੇਂ ਫਿਰ ਉਹ ਸਮਾਣੇ ਨੂੰ ਅੱਗ ਲਾਉਂਦੇ ਨੇ। ਜਿਹੜੇ ਸਮਾਣੇ ਦੇ ਸੋਸ਼ਲ ਬੇਗ ਤੇ ਬਾਸ਼ਲ ਬੇਗ ਨੇ ਸਾਹਿਬਜ਼ਾਦਿਆਂ ਨੂੰ ਜ਼ਿਵਾ ਕੀਤਾ ਸੀਗਾ ਜ਼ਿਵਾ ਯਾਨੀ ਕਿ ਉਹਨਾਂ ਦੀਆਂ ਗਰਦਨਾਂ ਕਟੀਆਂ ਸੀਗੀਆਂ ਕਾਜ਼ੀ ਵੀ ਉੱਥੋਂ ਦਾ ਸੀਗਾ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀਗਾ ਪਰ ਉਹਨੂੰ ਅੱਗ ਲਾਈ ਫੇਰ ਇਹ ਸਹੇੜੀ ਪਿੰਡ ਆ ਜਿਹੜਾ ਇਸਾ ਏੜੀ ਪਿੰਡ ਨੂੰ ਥੇ ਕੀਤਾ ਜਿੱਥੋਂ ਹੁਣ ਅਸੀਂ ਚੱਲਦੇ ਆ ਰਹੇ ਆ ਨਾ ਉਹ ਉੱਚੀ ਥਾਂ ਆ ਉੱਚੀ ਤਾਂ ਕਿਹੜੀ ਹੁੰਦੀ ਹੈ ਇਹ ਪੂਰੇ ਪਿੰਡ ਨੂੰ ਝਾੜ ਦਿੱਤਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੀਆਂ ਫੌਜਾਂ ਨੇ ਗੰਗੂ ਨੂੰ ਵੀ ਫਰਸੋਦਾ ਲਾਇਆ ਹੁਣ ਪਿੰਡ ਇਹ ਦੁਬਾਰਾ ਵਸਿਆ ਹੋਇਆ ਪਿੰਡ ਦੇ ਸਾਨੂੰ ਲੋਕ ਦੱਸਦੇ ਨੇ ਕਿ ਦੋ ਵਾਰ ਉੱਜੜ ਕੇ ਇਹ ਉਦੋਂ ਬਾਅਦ ਫਿਰ ਪਿੰਡ ਵਸਿਆ ਹੁਣ ਜਿਹੜੀ ਵਸੋਂ ਆ ਨਵੀਂ ਵਸੋਂ ਆ ਇਹ ਉਦੋਂ ਦੇ ਲੋਕ ਨਹੀਂ ਹੈਗੇ ਜਿਹੜੇ ਉਹ ਤੋਖੇ ਵਾਲੇ ਲੋਕ ਸੀ ਇਹਦਾ ਬਾਅਦ ਚ ਹੁਣ ਆ ਕੇ ਬਸੇ ਹੋਏ ਆਸੇ ਪਾਸਿਓਂ ਬਸੇ ਹੋਏ ਲੋਕ ਨੇ ਕਿਤੇ ਇਹ ਸੋਚ ਕੇ ਨਾ ਸੀ ਇਹ ਪਿੰਡ ਵਾਲਿਆਂ ਨੂੰ ਨਫ਼ਰਤ ਕਰੀ ਗਈ ਹੈ ਕਿ ਤੁਸੀਂ ਨਹੀਂ ਗੁਰੂ ਗੋਵਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਘਰੋਂ ਕੱਢਿਆ ਪਿੰਡੋਂ ਕੱਢਿਆ ਇਹ ਉਹ ਲੋਕ ਨਹੀਂ ਹੈਗੇ ਵਿਚਾਰੇ ਇਹ ਤਾਂ ਬਾਅਦ ਚੋਂ ਆ ਕੇ ਵਸੇ ਹੋਏ ਨੇ ਇਹ ਸਾਡੇ ਵਰਗੇ ਨਹੀਂ ਆ ਥੋਡੇ ਮੇਰੇ ਵਰਗੇ ਨੇ ਇਹ ਗੁਰੂ ਨੂੰ ਪਿਆਰ ਕਰਨ ਵਾਲੇ ਇਸ ਪਿੰਡ ਨੂੰ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੇ ਸਿੰਘਾਂ ਨੇ ਉਜਾੜ ਦਿੱਤਾ ਥੇ ਕਰ ਦਿੱਤਾ ਇਸ ਕਰਕੇ ਇਸ ਪਿੰਡ ਨੂੰ ਪਹਿਲਾ ਨਾਮ ਸਹੇੜੀ ਦਰਜ ਮਿਲਦਾ ਹੈ ਬਾਅਦ ਚੋਂ ਫਿਰ ਉਹ ਖੇੜੀ ਕਹਿਣ ਲੱਗ ਗਏ ਕਿ ਉਹ ਖੇੜ ਦਿੱਤਾ ਉਹ ਖਾੜ ਦਿੱਤਾ ਆਸੇ-પાસੇ ਪਿੰਡਾਂ ਵਾਲੇ ਇਸ ਪਿੰਡ ਦਾ ਨਾਮ ਨਹੀਂ ਸੀ ਲੈਂਦੇ ਇਸ ਪਿੰਡ ਨੂੰ ਕਹਿੰਦੇ ਸੀ ਸਾਹਮਣੇ ਵਾਲਾ ਗਰਾਹ ਹੁਣ ਕਿਤੇ ਜਾ ਕੇ ਲੋਕ ਇਸ ਪਿੰਡ ਦਾ ਨਾਮ ਲੈਣ ਲੱਗੇ ਨੇ ਇਹ ਸੀਗਾ ਇਸ ਪਿੰਡ ਦਾ ਇਤਿਹਾਸ ਇਹ ਉਹੀ ਰਾਹ ਨੇ ਕਿਉਂ ਅਸੀਂ ਇਹ ਰਾਹਾਂ ਤੇ ਤੁਰ ਕੇ ਦਿਖਾਇਆ ਕਿਉਂਕਿ ਜਦੋਂ ਅਸੀਂ ਉਹਨਾਂ ਰਾਹਾਂ ਤੇ ਤੁਰਦੇ ਆ ਤਾਂ ਸਾਨੂੰ ਉਹ ਚੀਜ਼ ਵੱਧ ਮਹਿਸੂਸ ਹੁੰਦੀ ਆ ਇਸੇ ਕਰਕੇ ਸਾਰੇ ਜਿਹੜੇ ਇਤਿਹਾਸਿਕ ਥਾਨ ਨੇ ਉਥੇ ਖੁਦ ਵੀ ਜਾਓ ਆਪਣੇ ਬੱਚਿਆਂ ਨੂੰ ਲੈ ਕੇ ਜਾਓ ਉਹ ਮਿੱਟੀ ਤੇ ਜਦੋਂ ਉਹਨਾਂ ਦੇ ਚਰਨ ਪੈਣਗੇ ਤਾਂ ਉਹ ਉਹ ਇਤਿਹਾਸ ਨਾਲ ਉਹ ਅਹਿਸਾਸ ਨਾਲ ਹੋਰ ਜ਼ਿਆਦਾ ਜੁੜਨਗੇ ਤੇ ਉਹ ਸਥਾਨ ਸਾਨੂੰ ਬਚਾਉਣੇ ਵੀ ਚਾਹੀਦੇ ਨੇ ਇਹ ਵੀ ਇੱਕ ਨਾਲ ਦੀ ਨਾਲ ਸਾਡੀ ਜ਼ਿੰਮੇਵਾਰੀ ਬਣਦੀ ਆ ਇਤਿਹਾਸ ਤੇ ਇਤਿਹਾਸਿਕ ਸਥਾਨ ਬਚਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਆ ਜੇ ਤੁਹਾਨੂੰ ਇਹ ਇਤਿਹਾਸ ਵਧੀਆ ਲੱਗਿਆ ਤਾਂ ਇਹਨੂੰ ਅੱਗੇ ਵੀ ਭੇਜੋ ਤਾਂ ਜੋ ਸਿੱਖ ਇਤਿਹਾਸ ਅਸੀਂ ਕਰ ਕਰ ਤੱਕ ਪਹੁੰਚਾ ਸਕੀਏ ਪੂਰੀ ਦੁਨੀਆ ਚ ਪਹੁੰਚਾ ਸਕੀਏ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਕੇ ਤੁਸੀਂ ਵੀ ਆਪਣਾ ਫਰਜ਼ ਨਿਭਾਓ ਇਸ ਵੱਧ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਤਿਹਾਸ ਦੱਸਦੇ ਹਾਂ ਕੋਈ ਭੁੱਲਚੁੱਕ ਹੋ ਗਈ ਹੋਵੇ ਤਾਂ ਪਰਮਪితਾ ਪਰਮਾਤਮਾ 10 ਗੁਰੂ ਸਹਿਬਾਨ ਪੂਰੇ ਖਾਲਸਾ ਪੰਥ ਤੋਂ ਖਿਮਾ ਦੇ ਜਾ ਚਾਕਾਂ ਪੰਜਾਬ ਸਿਆਂ ਦੇ ਨਾਲ ਜੁੜੇ ਰਹੋ ਸਿੱਖ ਇਤਿਹਾਸ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਕਿਹੜੇ ਪਿੰਨ ਸ਼ਹਿਰ ਬੈਠ ਕੇ ਸਾਡੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ